ਹੈਲੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਜਿਹੜੀ ਸਵੇਰ ਹੈ, ਉਹ ਅਸੀਂ ਉੱਠ ਗਏ ਹਾਂ 4 ਵਜੇ। ਤੇ ਅੱਜ ਜਿਹੜੀ ਸ਼ੁਰੂਆਤ ਆ, ਉਹ ਕਰਾਂਗੇ ਪ੍ਰਭਾਤ ਫੇਰੀ ਤੋਂ। ਤੇ ਅੱਜ ਸਾਡੇ ਛੋਟੀ ਗੁੜੀਆ ਪਰੀ ਹੈ, ਉਹਨਾਂ ਦੇ ਘਰ ਹੈਗੀ ਆ ਪ੍ਰਭਾਤ ਫੇਰੀ। ਤੇ ਉਹਨਾਂ ਨੇ ਸਾਰੀ ਸੰਗਤ ਨੂੰ ਇਨਵਾਈਟ ਕੀਤਾ ਸੀਗਾ। ਤੇ ਹੁਣ ਮੈਂ ਜਾ ਰਹੀ ਹਾਂ ਉਹਨਾਂ ਦੇ ਘਰ। ਤੇ ਉੱਥੋਂ ਹੋ ਕੇ ਫਿਰ ਉਸ ਤੋਂ ਬਾਅਦ ਜਿਹੜੇ ਬਾਕੀ ਆਪਣੇ ਡੇਲੀ ਰੂਟੀਨ ਵਰਕ ਨੇ, ਉਹ ਕਰਾਂਗੇ ਸਟਾਰਟ। ਤੇ ਚਲੋ ਮਿਲਦੇ ਹਾਂ ਤੁਹਾਨੂੰ ਹੁਣ ਪਰੀ ਹੁਣਾਂ ਦੇ ਘਰ ਜਾ ਕੇ।
ਅੱਗੇ ਆ। ਪਰੀ ਦੀ ਮੰਮੀ, ਚੱਲ। ਓ ਜਾ। ਚੱਲ।
ਜ਼ਿਆਦਾ ਰਿਤੂ ਹੀ ਆਣੀ ਆ ਵਿੱਚ। ਲੋ ਜੀ, ਹੁਣ ਅਸੀਂ ਆ ਗਏ ਘਰ ਵਾਪਿਸ। ਇੱਧਰ ਗਗਨ ਜੀ ਉੱਠ ਗਏ ਹੋਏ ਨੇ ਤੇ ਕਰ ਰਹੇ ਨੇ ਬਰੱਸ਼। ਕਿੱਦਾਂ ਹੋ ਗਿਆ ਬਰੱਸ਼? ਨਹਾਈ ਧੋਈ ਹੋ ਗਈ? ਹਜੇ ਕਿੱਥੇ? ਆਹ ਸੁਣ ਲਓ ਭਾਸ਼ਾ ਗਗਨ ਜੀ ਦੀ। ਲੋ ਜੀ, ਅੱਜ ਕ੍ਰਿਸ਼ ਜਿਹੜਾ ਵਾ ਉਹ ਵੀ ਜਲਦੀ ਉੱਠ ਕੇ ਤੇ ਉਹਨੇ ਨਹਾ ਲਿਆ, ਕਿਉਂਕਿ ਉਹਨੇ ਅੱਜ ਟਿਊਸ਼ਨ ਥੋੜਾ ਜਲਦੀ ਜਾਣਾ। ਤੇ ਇੱਧਰ ਸਾਡਾ ਗੁੱਡੂ ਵੀ ਹੋ ਗਿਆ ਰੈਡੀ ਤੇ ਗੁੱਡੂ ਨਿਕਲੇਗਾ ਹੁਣ ਸਕੂਲ ਲਈ। ਗੁੱਡੂ, ਕਿੱਦਾਂ?
ਦੇਖੋ ਜੀ, ਆ ਸਵੇਰੇ ਸਵੇਰੇ ਮੇਰੇ ਨਾਲ ਪੰਗੇ ਲੈਣ ਡਿਆ ਹੈ। ਨਾ ਕਰ। ਤੇ ਉਧਰ ਮਿੱਠੂ ਕੀਵੀ ਹਜੇ ਵੀ ਸੁੱਤੇ ਹੋਏ ਆ ਤੇ ਟਾਈਮ ਵੇਖਿਓ, 8:45 ਹੋ ਗਿਆ। ਨਹੀਂ, ਅਕੇਲੇ 8:45। ਤੇ ਆ ਵੇਖਿਓ, ਹੁਣ ਮਿੱਠੂ ਸਾਨੂੰ ਭੋਰੇਗਾ ਦੰਦੀਆਂ, ਦੰਦੀਆਂ, ਦੰਦੀਆਂ। ਉਹ ਵੇਖੋ, ਉਹ ਵੇਖੋ। ਖੜੇ। ਮਿੱਠੂ, ਗੁੱਡ ਮਾਰਨਿੰਗ। ਤੇ ਉਧਰ ਹੈਗੀ ਆ ਸਾਡੀ ਕੀਵੀ। ਕੀਵੀ। ਇਹ ਝੋਟੇ ਨੂੰ ਚੜ੍ਹ ਗਿਆ ਗੁੱਸਾ ਤੇ ਹੁਣ ਇਹ ਬਸ ਸਾਰਾ ਦਿਨ ਮੇਰੇ ਨਾਲ ਹੀ ਲੜਨਾ ਇਹਨੇ, ਕਿਸੇ ਹੋਰ ਨਾਲ ਨਹੀਂ ਲੜਨਾ।
ਲੋ ਜੀ, ਹੁਣ ਅਸੀਂ ਨਾਲ ਨਾਲ ਖਾਵਾਂਗੇ ਖਾਣਾ ਤੇ ਨਾਲ ਨਾਲ ਦੇਖਾਂਗੇ ਵਲੌਗ। ਲੋ ਜੀ, Samayra Naal Ajj Ho gya ਧੋਖਾ। ਘਰੋਂ ਇਹਨੂੰ ਕਹਿ ਕੇ ਆਏ ਕਿ ਅੱਜ ਤੈਨੂੰ ਮੈਰਿਜ ਤੇ ਖੜਨਾ ਤੇ ਆਂਟੀ ਸਾਡੇ ਘਰ ਲੈ ਆਏ ਆ। ਉਹ ਵੇਖੋ ਹੱਸਦੀ ਪਈ। ਸਮਾਇਰਾ, ਕੀ ਹੋਇਆ?
Samayra, ਕੱਪੜੇ, ਮੈਰਿਜ ਵਾਲੇ ਕੱਪੜੇ, ਸ਼ਾਦੀ ਵਾਲੇ ਕੱਪੜੇ।
ਆਹ ਇਹਦੇ ਸ਼ਾਦੀ ਵਾਲੇ ਕੱਪੜੇ।
ਲਾਤੇ।
ਸਮਾਇਰਾ, ਕਿੱਥੇ ਜਾਣਾ ਵਾ?
ਸ਼ਾਦੀ ਪੇ ਜਾਣਾ? ਕਿਹਦੀ ਸ਼ਾਦੀ ਹੈ?
ਪਾਪਾ ਦੀ ਸ਼ਾਦੀ ਆ।
ਬਾਜ ਆ ਜਾ।
ਜੀ, ਇੱਥੇ ਸਾਰੇ ਦੁਪਹਿਰ ਦਾ ਖਾਣਾ ਖਾਂਦੇ ਆ। ਦੁਪਹਿਰ ਦਾ ਖਾਣਾ ਕੀ ਬਣਿਆ ਅੱਜ?
ਬੋਲੀ।
ਬੋਲੀ?
ਹਾਂ।
ਤੇ ਸਮਾਇਰਾ ਨੇ ਸਾਰਿਆਂ ਨੂੰ ਦੁਖੀ ਕੀਤਾ ਦਾ ਵਾ। ਸਮਾਇਰਾ, ਕੀ ਹੋਇਆ? ਪਾਣੀ। ਉੱਥੋਂ ਪੀਓ ਜਾ ਕੇ।
ਸਮਾਇਰਾ ਵਿਆਹ ਵਿੱਚ ਬੋਲੀ ਲੱਭੇ ਕਰਦੀ।
ਸਮਾਇਰਾ ਰਾਜਸਥਾਨ ਚ ਪਹੁੰਚ ਗਈ ਆ। ਪਾਣੀ ਨਹੀਂ ਲੱਭਣ ਡਿਆ।
ਆਇਆ? ਇਹਦੇ ਚ ਨਾ ਨਿਕਲ ਆਣਾ ਵਾ।
ਅੱਲਾ ਉਹ ਤਾਂ ਵੇਸਟ ਕੀਤਾ ਨਾ, ਹੁਣ ਨਹੀਂ ਹੋਣਾ ਪਾਣੀ। ਵਾਹ ਜੀ ਵਾਹ, ਗੁੱਗੂ ਜੀ ਨੂੰ ਅੱਜ ਅਕਲ ਆਈ ਆ। ਗੁੱਗੂ ਜੀ, ਗੁੱਗੂ ਜੀ, आज कहाँ से अकल आई है इतनी?
ਵੈਸੇ ਬੈਠੇ
ਦੇਖੋ, ਅੱਜ ਗੁੱਗੂ ਆਪਣੀ ਯੂਨੀਫਾਰਮ ਸੰਭਾਲਦੀ ਪਈ ਆ। ਪਹਿਲਾਂ ਨਹੀਂ ਤੇ ਮੰਮਾ ਨੂੰ ਕਹਿੰਦੀ ਹੁੰਦੀ ਕਿ ਮੇਰੀ ਯੂਨੀਫਾਰਮ ਇਕੱਠੀ ਕਰ ਦੋ।
ਤੇਰੇ ਵਾਂਗੂ ਥੋੜੀ ਸਾਰੇ ਹੁੰਦੇ ਆ।
ਉਹ
ਵੀ ਮੁੰਡਿਆਂ ਨੇ ਕੰਮ ਹੀ ਨਹੀਂ ਕਰਨਾ, ਮੁੰਡੇ ਵੀ ਕੰਮ ਕਰਦੇ ਆ।
ਕਿਹੜਾ?
ਸਾਰੇ ਘਰ ਦੇ ਕਰਦੇ ਆ।
ਤੇ ਇੱਧਰ ਮਿੱਠੂ ਕੀ ਵੀ ਥੱਲੇ ਆ ਗਿਆ ਤੇ ਆਹ ਕੱਪੜੇ ਮੰਮਾ ਨੇ ਕਰਨੇ ਆ, ਸੰਭਾਲਨੇ ਆ। ਤੇ ਮੰਮਾ ਇਸ ਟਾਈਮ ਵੜੇ ਦੇ ਆ ਕਿਚਨ 'ਚ। ਗੁੱਗੂ ਵੇਖੋ ਅੱਜ ਕਿੱਡਾ ਵੱਡਾ ਕੰਮ ਕਰਦੀ ਪਈ ਆ, ਆਪਣੀ ਯੂਨੀਫਾਰਮ ਇਕੱਠੀ ਕਰਦੀ ਪਈ ਆ ਅੱਜ।
Very good.
ਆਓ ਇਹਨੂੰ ਸਨਮਾਨਿਤ ਕਰੀਏ। ਚਲੋ ਜੀ, ਗੁੱਗੂ ਨੂੰ ਹੁਣ ਹੀ ਸਨਮਾਨਿਤ ਕਰਾਂਗੇ। ਗੁੱਗੂ ਜੀ।
ਹਾਂਜੀ।
आओ, आपको चांटे का हार डालें।
गुग्गू जी, ये लो, गिफ्ट मेरी तरफ से। एक मिनट, छोड़ो, छोड़ो ना, इसकी स्मेल आती है।
ਪਾਊਡਰ का ਡੱਬਾ।
ਗਿਫਟ ਨਹੀਂ ਚਾਹੀਦੀ।
ਕਿਹੜੀ ਚਾਹੀਦੀ ਹੈ?
ਮੈਨੂੰ
ਚਪੇੜਾਂ। ਲੋ ਜੀ, ਹੁਣ ਅਸੀਂ ਖਾਵਾਂਗੇ ਖਾਣਾ ਤੇ ਅੱਜ ਸਾਡਾ ਖਾਣਾ ਜਾਏਗਾ ਅੰਦਰ ਹੀ ਬੈਡਰੂਮ 'ਚ, ਕਿਉਂਕਿ ਅੱਜ ਕੋਲੇ ਹੈ ਨਹੀਂ ਆ ਤੇ ਰਸੋਈ 'ਚ ਬਹਿਣ ਦਾ ਮਤਲਬ ਤੇ ਨਹੀਂ ਬਣਦਾ ਕੋਈ। ਤੇ ਅੱਜ ਇਹ ਵੇਖਾਂਗੇ ਨਾਲ ਨਾਲ ਟੀਵੀ ਤੇ ਨਾਲ ਨਾਲ ਖਾਵਾਂਗੇ ਰੋਟੀ। ਅੰਮਾ
ਟੀਵੀ 'ਚ ਪਾਪਾ ਨੇ ਲਾਤੀ ਗੁਰਬਾਣੀ।
ਬੰਦ ਕਰ ਦਾਂਗੇ।
ਉਹ ਨਹੀਂ ਹੋਣੀ।
ਅੱਛਾ ਜੀ।
ਓਕੇ।
ਹਾਂ।
ਦੇਖ ਕੇ, ਟਰਾਈ ਕਰਕੇ ਦੇਖ ਲਓ ਇੱਕ।
ਤੇ ਆ ਵੇਖੋ, ਆਹੀ ਬੰਦਾ ਦਿਹਾੜੀ ਤੇ ਲੈ ਕੇ ਆਇਆ ਦਹੀਂ ਪਾਣ ਵਾਸਤੇ।
ਚਲ ਬੰਦ ਕਰ। ਆਪ ਜਿੱਦਾਂ ਕੋਈ ਕੰਮ ਕਰਦਾ ਨਹੀਂ ਹੈ। ਮੈਂ ਕੀ ਕੀਤਾ?
ਕੀ ਚਾਹੀਦਾ?
ਰੋਟੀ।
ਮਿਲ ਜਾਏਗੀ।
ਲੋ ਜੀ, ਇੱਥੇ ਹੁਣ ਸਾਰੇ ਜਣੇ ਖਾਣਗੇ ਖਾਣਾ ਤੇ ਖਾਣੇ 'ਚ ਅੱਜ ਫੇਰ ਗੋਭੀ ਆ, ਕਿਉਂਕਿ ਗੋਭੀ ਸਾਨੂੰ ਬੜੀ ਪਸੰਦ ਆ। ਤੇ ਗੁੱਗੂ ਕਹਿੰਦੀ ਆ ਕਿ ਦਹੀਂ ਲੈ ਕੇ ਆ।
ਪਾਪਾ ਨੇ ਖਾਣਾ ਮੇਰੇ ਕੋਲ ਆ।
ਲਿਆ ਦਿੰਦਾ ਵਾ।
ਕਟੋਰੀ 'ਚ ਪਾ ਕੇ, ਚੀਨੀ ਪਾ ਕੇ ਲਿਆਇਆ ਬਸ।
ਅੱਛਾ।
ਚੀਨੀ ਵੱਧ ਚੁੱਕ ਕੇ ਲੈ ਕੇ ਆਈ।
ਅੱਛਾ। ਲੋ ਜੀ, ਮਿੱਠੂ ਕੀਵੀ ਨੂੰ ਵੀ ਪਾਵਾਂਗੇ ਖਾਣਾ, ਆਲੂ ਨਾਲ ਫੁਲਕਾ। ਥੱਲੇ ਆ ਜਾ, ਕਟੋਰੀ ਖਾ ਲਾ ਕੇ।
ਇਹਦੀ ਲੱਸੀ ਬਣਾਣੀ ਹੈ, ਦਹੀਂ ਦੀ ਲੱਸੀ ਬਣਾਣੀ ਹੈ। ਲੱਸੀ ਵੀ ਪਈ ਹੈ ਫਰਿੱਜ 'ਚ, ਉਹ ਪੀ ਲਓ।
ਲਿਆਇਓ।
ਕਿਸ ਨਾਲ ਲੱਸੀ? ਜੱਗ ਲੈ ਕੇ ਆ ਲੱਸੀ ਵਾਲਾ। ਮੈਂ ਕਿ ਦਹੀਂ ਨਾਲ ਲੱਸੀ ਬਣਾਤੀ।
ਨਮਕ ਤੇ ਕਾਲੀ ਮਿਰਚ ਪਾ ਲਿਓ।
ਕੀ ਕਹਿੰਦੇ ਪਾਪਾ?
ਬਣਾਓ। ਬਣਾਓ।
ਨਹੀਂ, ਉਹ ਕਰਿਓ, ਉਹ ਜੀਭ ਬਾਹਰ ਕੱਢਣ ਵਾਲਾ।
ਇਹ ਬਣਾਓ।
ਇਹ ਨਹੀਂ ਹੁੰਦਾ ਮੈਨੂੰ।
ਇੱਕ ਵਾਰ ਬਣਾ ਕੇ ਦਿਖਾ ਦਿਓ। ਬਣਾਓ।
ਬਣਾਓ ਨਾ। ਲੋ ਜੀ, ਹੁਣ ਅਸੀਂ ਖਾਣਾ ਖਾ ਲਿਆ ਤੇ ਖਾਣਾ ਖਾਣ ਤੋਂ ਬਾਅਦ ਮਿੱਠੂ ਹੁਣਾਂ ਨੂੰ ਜਿਹੜਾ ਵਾ ਉਹ ਕਵਰ ਕਰ ਦਿੱਤਾ ਵਾ ਤੇ ਮਿੱਠੂ ਹੁਣੀ ਵੀ ਹੁਣ ਸੌਣਗੇ ਤੇ ਇਸ ਤੋਂ ਬਾਅਦ ਅਸੀਂ ਵੀ ਕਰਾਂਗੇ ਰੈਸਟ ਤੇ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਨਾਲ ਸਵੇਰੇ। ਸਵੇਰ ਤੱਕ ਲਈ ਸਾਰਿਆਂ ਨੂੰ ਗੁੱਡ ਨਾਈਟ। ਚਲੋ ਠੀਕ ਹੈ, ਹੁਣ ਖਾਵਾਂਗੇ ਖਾਣਾ ਤੇ ਖਾਣਾ ਖਾਣ ਤੋਂ ਬਾਅਦ ਅਸੀਂ ਕਰਾਂਗੇ ਰੈਸਟ।
ਓਏ ਗੁੱਗੂ, ਇਹ ਕੀ ਕਰ ਰਹੇ ਹੋ?